ਹਾਂਜੀ ਬਾਈ ਜੀ, ਸੁਖਜਿੰਦਰ ਸਿੰਘ ਲੋਪੋ ਬਾਰੇ ਤਾਂ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਸੁਖਜਿੰਦਰ ਸਿੰਘ ਲੋਪੋ ਦਾ ਕੁਝ ਦਿਨ ਪਹਿਲਾਂ ਵਿਰੋਧੀਆਂ ਦੇ ਵੱਲੋਂ ਬੇਰਹਿਮੀ ਦੇ ਨਾਲ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਬਾਈ ਸੁਖਜਿੰਦਰ ਸਿੰਘ ਲੋਪੋ ਬਹੁਤ ਹੀ ਇੱਕ ਨੇਕ ਇਨਸਾਨ ਸੀ, ਜੋ ਆਪਣੇ ਪਿੰਡ ਨੂੰ ਉੱਚੇ ਪੱਧਰ ਤੇ ਲੈ ਕੇ ਆਉਂਦਾ ਸੀ ਤੇ ਪੰਜਾਬ ਦੇ ਮੁੱਦਿਆਂ ਦੇ ਬਾਰੇ ਗੱਲ ਕਰਦਾ ਹੀ ਰਹਿੰਦਾ ਹੁੰਦਾ ਸੀ। ਬਾਈ ਸੁਖਜਿੰਦਰ ਸਿੰਘ ਲੋਪੋ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਦੱਸਦਾ ਹੁੰਦਾ ਸੀ। ਜਿਸ ਦੇ ਵਿੱਚ ਕਸੂਰ ਹੁੰਦਾ ਸੀ, ਉਹ ਉਸ ਦੇ ਵਿੱਚ ਹੀ ਕਸੂਰ ਕੱਢਦਾ ਸੀ, ਸਗੋਂ ਕਿਸੇ ਦਾ ਵੀ ਪੱਖ ਨਹੀਂ ਨਹੀਂ ਲੈਂਦਾ ਹੁੰਦਾ ਸੀ। ਬਾਈ ਸੁਖਜਿੰਦਰ ਸਿੰਘ ਲੋਪੋ ਨੇ ਇੱਕ ਇੰਟਰਵਿਊ ਦੇ ਵਿੱਚ ਪੱਤਰਕਾਰ ਦੇ ਨਾਲ ਗੱਲਬਾਤ ਕਰਦਾ ਹੋਇਆ ਕਹਿੰਦਾ ਸੀ ਕਿ ਆਮ ਆਦਮੀ ਪਾਰਟੀ ਵਾਲਿਆਂ ਤੋਂ ਮੈਨੂੰ ਡਰ ਲੱਗਦਾ, ਕਿਉਂਕਿ ਆਮ ਆਦਮੀ ਪਾਰਟੀ ਵਾਲਿਆਂ ਨਾਲ ਮੇਰੀ ਖਟਕਦੀ ਹੀ ਰਹਿੰਦੀ ਹੈ। ਬਾਈ ਸੁਖਜਿੰਦਰ ਸਿੰਘ ਲੋਪੋ ਕਹਿੰਦਾ ਸੀ ਕਿ ਆਮ ਆਦਮੀ ਆਮ ਆਦਮੀ ਪਾਰਟੀ ਵਾਲੇ ਐਮ ਐਲ ਏ ਜਨਤਕ ਗੱਲਾਂ ਤਾਂ ਹੋਰ ਕਰਦੇ ਹਨ, ਜਦੋਂ ਸਾਈਡ 'ਤੇ ਹੋ ਜਾਂਦੇ ਨੇ, ਬਾਅਦ ਦੇ ਵਿੱਚ ਗੱਲਾਂ ਹੋਰ ਹੀ ਕਰਦੇ ਰਹਿੰਦੇ ਹਨ। ਬਾਈ ਇਸ ਵੀਡੀਓ ਦੇ ਵਿੱਚ ਤਾਂ ਉੱਘੇ ਕਾ ਐਮ ਐਲ ਏ ਬਾਈ ਸੁਖਜਿੰਦਰ ਸਿੰਘ ਲੋਪੋ ਨੂੰ ਸ਼ਰੇਆਮ ਹੀ ਕਹਿ ਰਿਹਾ ਸੀ ਕਿ ਤੇਰੇ ਥੱਪੜ ਮਾਰੂੰ ਤੇ ਦੋ ਤਿੰਨ ਪਰਚੇ ਕਰਾ ਕੇ ਤੈਨੂੰ ਅੰਦਰ ਠੋਕੂੰਗਾ ਅਤੇ ਬਾਅਦ ਦੇ ਵਿੱਚ ਜੇਲ੍ਹ ਦੀਆਂ ਬੈਠਾ ਖਾਈ ਚੱਲੀਂ। ਇਸ ਦੇ ਚੱਲਦਿਆਂ ਹੋਏ ਬਾਈ ਸੁਖਜਿੰਦਰ ਸਿੰਘ ਲੋਪੋ ਇੱਕ ਇੰਟਰਵਿਊ ਦੇ ਵਿੱਚ ਗੱਲ ਕਰਦਾ ਹੋਇਆ ਪੱਤਰਕਾਰ ਦੇ ਨਾਲ ਕਹਿੰਦਾ ਸੀ ਕਿ ਜੇਕਰ ਇਹ ਸਭ ਕੁਝ ਕੰਮ ਕਰਦੇ ਮੇਰੀ ਜਾਨ ਚਲੀ ਜਾਵੇ ਤਾਂ ਮੈਂ ਇਸ ਤੋਂ ਕਰਮਾਂ ਵਾਲਾ ਇਨਸਾਨ ਨਹੀਂ ਹੋਵਾਂਗਾ। ਮੇਰੇ ਬਹੁਤ ਹੀ ਜ਼ਿਆਦਾ ਚੰਗੇ ਕਰਮ ਕੀਤੇ ਹੋਣਗੇ, ਜਿਹੜਾ ਕਿ ਮੈਂ ਇਹ ਕੰਮ ਕਰਦਾ ਹੋਇਆ ਆਪਣੀ ਜਾਨ ਦੇ ਗਿਆ। ਬਾਈ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਬਾਈ ਸੁਖਜਿੰਦਰ ਸਿੰਘ ਲੋਪੋ ਦੇ ਲਈ ਇਨਸਾਫ ਜ਼ਰੂਰ ਮੰਗਿਓ।